ਹਾਂਜੀ, ਅੱਠ ਚਾਰ ਚਾਰ ਸੱਤ ਔਨ ਏਅਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਸ ਚੜ੍ਹਦੀ ਕਲਾ ਜੀ, ਕਿਵੇਂ ਤੁਸੀਂ?
ਬਸ ਵਧੀਆ ਵਧੀਆ ਭਾਜੀ, ਤੁਹਾਡਾ ਸ਼ੋਅ ਸੁਣ ਰਹੇ ਸੀਗੇ, ਕੰਮ ਤੇ ਸੀਗੇ, ਮੈਂ ਚਲੋ ਫੋਨ ਕਰ ਲਿਆ।
Thank you ਵੀਰੇ, thank you. ਕੀ ਲੱਗਦਾ ਵੀਰੇ, ਪ੍ਰਾਈਸ ਕੋਵਿਡ ਵਾਲੇ ਆ ਜਾਣਗੇ ਜਿਵੇਂ ਦੂਜੇ ਚੈਨਲ ਵਾਲੇ ਕਹਿ ਰਹੇ ਆ?
ਭਾਜੀ, ਮੈਨੂੰ ਤਾਂ ਕਈ ਪ੍ਰਾਪਰਟੀਆਂ ਦਾ ਵੈਸੇ ਲੱਗਿਆ ਵੀ ਹੈਗਾ ਦੇਖ ਕੇ, ਕਿਉਂਕਿ ਮੈਂ ਵੀ ਫਸਟ ਟਾਈਮ ਹੋਮ ਬਾਇਰ ਤੇ ਮੈਂ ਵੀ ਸਰਚ ਕਰ ਰਿਹਾ ਕਈ ਪ੍ਰਾਪਰਟੀਆਂ ਤੇ। ਕਈ ਪ੍ਰਾਪਰਟੀਆਂ ਦਾ ਤਾਂ ਭਾਈ ਲੱਗ ਰਿਹਾ ਜਿੱਥੇ ਕਿ ਸੈਲਰ ਫਸਿਆ ਹੋਇਆ, ਉਹ ਤਾਂ ਜਿਨ੍ਹਾਂ ਦੀ ਅੱਗੇ ਇੱਕ ਦੋ ਦੋ ਜਾਂ ਤਿੰਨ ਚਾਰ ਅੱਗੇ ਬੁਕਿੰਗ ਕਰਾਈ ਹੋਈ ਹੈ, ਉਹ ਤਾਂ ਛੱਡ ਰਹੇ ਨੇ ਅਮਾਉਂਟ, ਪਰ ਜਿਹਨਾਂ ਕੋਲ ਹੋਲਡਿੰਗ ਪਾਵਰ ਹਲੇ ਹੈਗੀ ਹੈ, ਉਹ ਇੰਨਾ ਡਿੱਗ ਕੇ ਹਲੇ ਮੈਨੂੰ ਲੱਗਦਾ ਸੈਲ ਨਹੀਂ ਕਰ ਰਹੇ ਹੈਗੇ।
ਹੂੰ ਹੂੰ
ਤੇ ਇੱਕ ਭਾਈ ਮੇਰਾ ਕੁਐਸਚਨ ਇਹ ਸੀਗਾ ਕਿ ਲੈਟਸ ਸੇ ਜਿੱਦਾਂ ਕੋਈ ਕੋਵਿਡ ਤੋਂ ਪਹਿਲਾਂ ਕੋਈ ਪ੍ਰਾਪਰਟੀ ਸੱਤ ਲੱਖ ਦੀ ਸੀਗੀ, ਰਾਈਟ?
ਜੀ,
ਤੇ ਹੁਣ ਛੇ ਸੱਤ ਸਾਲ ਹੋ ਗਏ ਆਪਣੇ ਕੋਲ, ਨਾ ਵੀ ਦੋ ਹਜ਼ਾਰ ਪੱਚੀ ਤੱਕ ਛੇ ਸੱਤ ਸਾਲ ਬਣਦੇ ਆ ਆਪਣੇ ਆ।
ਹੂੰ ਹੂੰ
ਹੁਣ ਉਹ ਪ੍ਰਾਪਰਟੀ ਅਗਰ ਮਤਲਬ ਕਿ ਮੈਂ ਫਸਟ ਟਾਈਮ ਹੋਮ ਬਾਇਰ ਦੇਖ ਰਿਹਾ, ਤਾਂ ਮੈਨੂੰ ਉਹ ਮਤਲਬ ਕਿ ਤੁਹਾਨੂੰ ਲੱਗਦਾ ਕਿ ਉਹ ਸੱਤ ਲੱਖ ਤੱਕ ਜਾ ਸਕਦੀ ਹੈ, ਜਾਂ ਫਿਰ ਇੱਕ ਉਹਦੀ ਜਿਹੜੀ ਐਨੂਅਲੀ ਜਿਹੜੀ ਇੱਕ ਐਵਰੇਜ ਜਿਹੜੀ ਸੀਗੀ ਐਪਰੀਸ਼ੀਏਸ਼ਨ ਲਾਈਕ ਦੋ ਜਾਂ ਤਿੰਨ ਪਰਸੈਂਟ, ਉਹ ਆਪਾਂ ਕਾਊਂਟ ਕਰਕੇ ਆਪਾਂ ਉਹਨੂੰ ਆਪਾਂ ਅੱਜ ਦੇ ਟਾਈਮ 'ਚ ਵਧੀਆ ਵੈਲਿਊ ਕਹਿ ਸਕਦੇ ਹਾਂ ਹਾਊਸ ਦੀ?
ਅ ਉਹ ਉਹਦਾ ਨੰਬਰਸ ਬੜੇ ਡਿਫਰੈਂਟ ਕੈਲਕੂਲੇਟ ਕਰਨੇ ਪੈਂਦੇ ਆ ਵੀ ਮਾਰਕੀਟ ਦਾ ਵੀ ਉਸ ਏਰੀਏ ਦਾ ਕੀ ਰੇਟ ਹੈਗਾ, ਰਾਈਟ? ਉਹ ਕਿੰਨਾ ਕੁ ਐਪਰੀਸ਼ੀਏਟ ਹੋਇਆ ਸੀ ਤੇ ਅਪ ਹਾਈ ਪ੍ਰਾਈਸ ਤੋਂ ਕਿੰਨਾ ਕੁ ਡਿਪ ਹੋਇਆ, ਰਾਈਟ? ਉਹ ਇੱਕ ਤਾਂ ਉਹ ਚੀਜ਼।
ਨਹੀਂ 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 ਭਾਈ, ਕੋਵਿਡ ਤੋਂ ਕੋਵਿਡ ਤੋਂ ਪਹਿਲਾਂ ਤਾਂ ਆਲਮੋਸਟ ਲਾਈਕ ਨਾਰਮਲ ਪ੍ਰਾਈਸ ਹੀ ਸੀਗੇ ਜਿਹੜੇ ਚੱਲ ਰਹੇ ਸੀਗੇ।
ਹੂੰ ਜੀ ਜੀ
ਮੈਂ ਪ੍ਰੀ ਕੋਵਿਡ ਲੈਵਲ ਦੀ ਗੱਲ ਕਰਦਾ, let's say pre Covid level ਸੱਤ ਸੱਤ ਲੱਖ ਦਾ ਸੀਗਾ, ਰਾਈਟ?
ਹੂੰ ਹੂੰ
ਤੇ ਆਪਾਂ ਜੇ ਐਵਰੇਜ ਦੇਖੀਏ ਕਿ ਪਿਛਲੇ ਪੰਦਰਾਂ ਵੀਹ ਸਾਲਾਂ ਦੀ ਤਾਂ I think ਤਿੰਨ ਜਾਂ ਚਾਰ percent annually like home price ਵਧਦੇ ਸੀਗੇ ਆਪਣੇ ਕੈਨੇਡਾ 'ਚ, ਹਨਾ?
ਪੰਜ ਤੋਂ ਛੇ, ਆਪਣੀ ਛੇ, ਸਾਢੇ ਪੰਜ ਛੇ ਪਰਸੈਂਟ ਦੀ ਅ, ਹੈਗੀ ਹੈ ਕੈਨੇਡਾ ਦੇ ਵਿੱਚ, ਕਾਫੀ ਵ- ਵਧੀਆ ਗਰੋਥ ਰਹੀ ਹੈ ਪਿਛਲੇ ਵੀਹ ਸਾਲ ਦੇ ਵਿੱਚ।
ਹਾਂਜੀ, ਤੇ ਹੁਣ ਅਗਰ ਆਪਾਂ ਪੱਚੀ 'ਚ ਕੋਈ ਚੀਜ਼ ਬਾਏ ਕਰਨੀ ਹੈ, ਤਾਂ ਉਹ ਆਪਾਂ ਸੱਤ ਲੱਖ ਤੋਂ ਬਾਅਦ ਜਿਹੜੇ ਛੇ ਸਾਲ ਦੇ ਉਹਦੇ ਪੰਜ ਤੋਂ ਛੇ ਐਵਰੇਜ ਲਾ ਕੇ ਪਰਸੈਂਟ ਲਾਈਕ ਐਨੂਅਲੀ ਆਪਾਂ ਉਹਦੇ ਹਿਸਾਬ ਨਾਲ ਉਹਦੀ ਵੈਲਿਊ ਕੱਢ ਸਕਦੇ ਕਿ ਇਹ ਵਰਥ it ਕਰਦਾ, ਜਾਂ ਫਿਰ ਆਪਾਂ ਸੱਤ ਤੱਕ ਸੱਤ ਹੀ ਮੰਨ ਕੇ ਚੱਲੀਏ ਕਿ ਆਪਾਂ ਨੂੰ ਸੱਤ ਤੱਕ ਮਿਲ ਸਕਦੀ ਵਧੀਆ ਪ੍ਰਾਪਰਟੀ?
ਹਾਂਜੀ। ਅ ਮੈਨੂੰ ਲੱਗਦਾ ਵੀ ਉਹ ਤੁਹਾਨੂੰ ਦੇਖਣਾ ਚਾਹੀਦਾ ਕਿਉਂਕਿ ਪ੍ਰਾਈਸ ਜਿਹੜਾ ਓਵਰ ਐਪਰੀਸ਼ੀਏਟ ਹੋਏ ਸੀਗੇ, ਓਵਰ ਵੈਲਿਊ ਗਏ ਸੀਗੇ ਕੋਵਿਡ ਤੋਂ ਬਾਅਦ, ਕਿਉਂਕਿ ਡਿਮਾਂਡ ਇੱਕਦਮ ਵਧੀ ਸੀਗੀ, ਰਾਈਟ?
ਹਾਂਜੀ
ਸੋ ਇਹ ਇੱਕ ਕੋਈ ਪਰਫੈਕਟ ਉਹ ਨਹੀਂ ਹੁੰਦਾ, ਡਿਮਾਂਡ ਦੇ ਹਿਸਾਬ ਨਾਲ ਚੱਲਦਾ।
ਹਾਂਜੀ
ਤੇ ਦੂਜੀ ਗੱਲ ਹੈ, ਜਿਹੜਾ ਹੁੰਦਾ ਹੈ ਕੈਸ਼ ਔਨ ਕੈਸ਼ ਜਾਂ ਫਿਰ ਪ੍ਰਾਪਰਟੀ ਆਰ ਓ ਆਈ ਕੀ ਜਨਰੇਟ ਕਰਦੀ ਹੈ, ਰਾਈਟ? ਸੋ ਉਹ ਉਸ ਹਿਸਾਬ ਨਾਲ ਵੀ ਤੁਹਾਨੂੰ ਦੇਖਣਾ ਪੈਂਦਾ ਆ ਇਸ ਟਾਈਮ। ਸੋ ਅਗਰ ਉਹ ਨੰਬਰ ਤੁਹਾਨੂੰ ਮੇਕ ਸੈਂਸ ਕਰਦੇ ਨੇ, ਮੇਬੀ ਸੱਤ ਲੱਖ is good price. ਤੇ ਹੁਣ ਡਿਪੈਂਡ ਕਰਦਾ ਜਿਹੜਾ ਤੁਸੀਂ ਕਹਿੰਦੇ ਕੋਵਿਡ ਤੋਂ ਪਹਿਲਾਂ ਲੈਸੇ ਸੱਤ ਲੱਖ ਦਾ ਸੀ, ਹੋ ਸਕਦਾ ਕੋਵਿਡ ਤੋਂ ਬਾਅਦ ਉਹ ਮਿਲੀਅਨ ਤੱਕ ਵੀ ਪਹੁੰਚਿਆ ਹੋਵੇ ਤੇ ਦੁਬਾਰੇ ਹੁਣ ਸੱਤ ਲੱਖ ਦਾ ਆ ਗਿਆ, then it might make sense, right? ਉਸ ਉਸ ਸਿਨੈਰੀਓ ਦੇ ਵਿੱਚ। ਪਰ
ਵੀ ਆਪਾਂ ਤੁਹਾਨੂੰ ਲੱਗਦਾ ਕਿ ਆਪਾਂ ਉਹ ਪ੍ਰਾਈਸ ਐਕਸਪੈਕਟ ਕਰ ਸਕਦੇ ਹਾਂ, ਮਤਲਬ ਕਿ ਅੱਜ ਤੋਂ ਜਿਹੜੇ ਛੇ ਸੱਤ ਸਾਲ ਪਹਿਲੇ ਸੀਗੇ?
ਹਾਂਜੀ, ਹਾਂ ਹਾਂ ਬਿਲਕੁਲ, ਕਈ ਜਗ੍ਹਾ ਆ ਵੀ ਗਏ ਨੇ ਪ੍ਰੀ ਕੋਵਿਡ ਪ੍ਰਾਈਸ ਪਹਿਲਾਂ।
ਕਈ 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 ਏਰੀਆਜ਼ ਦੇ ਵਿੱਚ ਭਾਜੀ, ਹੁਣ ਖਾਸ ਕਰਕੇ ਇੱਕ ਟੋਰਾਂਟੋ ਅੱਜ ਹੀ ਕਲੋਜ਼ਿੰਗ ਹੋਈ ਹੈ ਹਨਾ, ਉਹਨਾਂ ਨੂੰ ਮੈਂ ਉੱਥੇ ਕੰਡੋ ਟਾਊਨ ਹਾਊਸ ਦਵਾਇਆ ਤੇ ਉਹਨਾਂ ਦਾ ਜਿਹੜਾ ਲਾਸਟ ਸੇਲ ਸੀਗੀ ਉਹ ਰਿਕਾਰਡ ਹੋਈ ਸੀ ਦੋ ਹਜ਼ਾਰ ਵੀਹ ਦੇ ਵਿੱਚ, ਅਰਲੀ ਦੋ ਹਜ਼ਾਰ ਵੀਹ ਦੇ ਵਿੱਚ, ਪ੍ਰੀ ਕੋਵਿਡ ਦੇ ਤੌਰ ਤੇ।
ਹੂੰ
ਤਾਂ ਉਹ ਕੌਂਡੋ ਟਾਊਨ ਹਾਊਸ ਸੀਗਾ, ਉਹ ਸੱਤ ਲੱਖ ਪੰਜਾਹ ਹਜ਼ਾਰ ਦਾ ਵਿਕਿਆ ਸੀਗਾ ਉਸ ਟਾਈਮ ਦੇ ਉੱਤੇ।
ਓਕੇ ਜੀ।
ਤੇ ਉਹ ਅੱਜ ਅੱਜ ਉਹ ਆਪਣੇ ਪੰਜ ਸਾਲ ਬਾਅਦ ਅੱਜ ਉਹ ਫਿਰ ਦੁਬਾਰਾ ਮਿਲਿਆ ਵਾ ਸੱਤ ਚਾਲੀ ਦਾ। ਤਾਂ ਉਹਦੇ ਵਿੱਚ ਇਹ ਨਹੀਂ ਹੈਗਾ ਵੀ ਉਹ ਸੱਤ ਚਾਲੀ ਦਾ ਵਿਕਿਆ, ਰਿਕਾਰਡਡ ਸੇਲ ਹੋ ਗਈ, ਪਰ ਜੇ ਉਹ ਬੰਦੇ ਨੇ ਸੱਤ ਪੰਜਾਹ ਦਾ ਦੋ ਹਜ਼ਾਰ ਵੀਹ ਦੇ ਵਿੱਚ ਲਿਆ ਸੀ ਤੇ ਅੱਜ ਸੱਤ ਚਾਲੀ ਦਾ ਵਿਕਿਆ, ਤੇ ਉਹਦੇ ਵਿੱਚ ਉਹਨੇ ਕਮਿਸ਼ਨ ਵਗੈਰਾ ਵੀ ਸਾਰਾ ਖਰਚੇ ਵਿੱਚ ਵੀ ਪਏ ਆ ਉਹਨੂੰ,
ਹੂੰ। ਹੂੰ।
ਯਾ ਯਾ ਭਾਜੀ।
ਰਾਈਟ?
ਹੂੰ।
ਮੀਨਸ ਉਹੀ ਉਹ ਪ੍ਰਾਈਸ ਤੁਹਾਨੂੰ ਉਸ ਹਿਸਾਬ ਨਾਲ ਦੇਖਣਾ ਪੈਂਦਾ। ਉਹ ਉਹ ਕਈ ਪਾਕਟਸ ਦੇ ਵਿੱਚ, ਕਈ ਕਈ ਟਾਈਪ ਦੇ ਹਾਊਸਿਸ ਦੇ ਵਿੱਚ ਹੋਇਆ। ਔਰ ਦੂਸਰੀ ਗੱਲ ਆ ਵੀ ਮੈਨੂੰ ਲੱਗਦਾ ਵੀ ਪਹਿਲਾਂ ਤਾਂ ਤੁਹਾਨੂੰ ਇਹ ਦੇਖਣਾ ਪੈਣਾ ਵੀ ਤੁਸੀਂ as a as a first time home buyer ਦੇ ਨਜ਼ਰੀਏ ਨਾਲ ਮਾਰਕੀਟ ਨੂੰ ਦੇਖ ਰਹੇ ਹੋ ਜਾਂ ਤੁਸੀਂ ਇਨਵੈਸਟਰ ਦੇ ਤਰੀਕੇ ਨਾਲ ਦੇਖ ਰਹੇ ਹੋ। ਸੋ ਜੇ ਇਨਵੈਸਟਰ ਦਾ ਹੈਗਾ, ਮੈਨੂੰ ਲੱਗਦਾ ਤੁਹਾਡੇ ਕੋਲ ਪੈਸੇ, I think it's better to wait. ਔਰ ਦੂਸਰੀ ਗੱਲ ਆ ਵੀ ਤੁਹਾਡੇ ਕੋਲ ਜਿਹੜੀ ਆ, ਖਾਸ ਕਰਕੇ ਜਿੱਦਾਂ ਦੀ ਜੌਬ ਮਾਰਕੀਟ ਹੋਈ ਆ, ਤਾਂ ਤੁਹਾਡੇ ਕੋਲ ਉਨੀ ਕੁ ਪਾਵਰ ਵੀ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਓਨਾ ਕੁ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਉਹ ਚੀਜ਼ ਨਾਲ ਡੀਲ ਕਰਨ ਦੇ ਲਈ।
ਜੀ।
ਖਾਸ ਕਰਕੇ ਕਈ ਵਾਰ ਆਪਾਂ ਪਹਿਲਾਂ ਕਦੇ ਇਹਨਾਂ ਚੀਜ਼ਾਂ ਦੇ ਵਿੱਚ ਪਏ ਨਹੀਂ ਹੁੰਦੇ ਤੇ ਆਪਾਂ ਸਡਨਲੀ ਜੰਪ ਕਰਦੇ ਹਾਂ, ਪਰ ਇਹ ਚੀਜ਼ਾਂ ਕਾਫੀ ਹੈਕਟਿਕ ਵੀ ਹੋ ਸਕਦੀਆਂ ਨੇ। ਐਵਰੀ ਅਦਰ ਵੀਕ ਤੁਹਾਨੂੰ ਟੈਨੈਂਟ ਦਾ ਫੋਨ ਆ ਜਾਣਾ, ਉਸ ਤੋਂ ਬਾਅਦ ਫਿਰ ਚੀਜ਼ਾਂ ਟੁੱਟ ਭੱਜ ਹੋ ਜਾਣੀ।
ਹੂੰ।
ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਾਊਂਟ ਕਰਨੀਆਂ ਚਾਹੀਦੀਆਂ ਪਹਿਲਾਂ, ਜੇ ਖਾਸ ਕਰਕੇ ਰੀਅਲ ਸਟੇਟ ਦੇ ਵਿੱਚ ਇਨਵੈਸਟ ਕਰਨਾ। ਔਰ ਜੇ ਤੁਸੀਂ ਘਰ ਰਹਿਣ ਲਈ ਲੈਣਾ ਆ, ਫਿਰ ਤੁਸੀਂ ਜ਼ਰੂਰ ਉੱਥੇ ਦੇਖੋ ਵੀ ਜਿਹੜੇ ਉੱਥੇ ਲਾਸਟ ਆਸੇ-ਪਾਸੇ ਘਰ ਵਿਕੇ ਨੇ ਉਹ ਕਿੰਨੇ ਦੇ ਵਿਕੇ, ਔਰ ਜਿਹੜੇ ਤੇ ਤੁਸੀਂ ਘਰ ਨੂੰ ਲੈਣ ਬਾਰੇ ਸੋਚ ਰਹੇ ਹੋ, ਲਾਸਟ ਟਾਈਮ ਦੀ ਜਿਹੜੀ ਸੇਲ ਹੈਗੀ ਉਹ ਕੀ ਰਿਕਾਰਡ ਹੋਈ ਹੋਈ ਸੀ ਤੇ ਕਦੋਂ ਲਾਸਟ ਟਾਈਮ ਉਹ ਵਿਕਿਆ ਸੀਗਾ, ਤਾਂ ਕਿ ਤੁਹਾਨੂੰ ਇੱਕ ਆਈਡੀਆ ਪਤਾ ਲੱਗ ਜਾਏ।
ਹੂੰ।
ਮੈਂ ਤਾਂ ਭਾਈ ਰਹਿਣ ਲਈ ਹੀ ਦੇਖ ਰਿਹਾ ਵੈਸੇ, ਲਾਈਕ ਵੀਹ ਪਰਸੈਂਟ ਡਾਊਨ ਕਰਕੇ ਉਹਦੇ ਅਕੋਰਡਿੰਗ ਹੀ ਦੇਖ ਰਿਹਾ ਤੇ ਟਰੱਕਿੰਗ 'ਚ ਹੈਗਾ ਹਾਲੇ ਕੰਮ।
ਹੂੰ।
ਵੈਸੇ ਤਾਂ ਟਰੱਕਿੰਗ ਦਾ ਵੀ ਥੋੜਾ ਸਲੋ ਹੋਇਆ, ਬਟ ਫਿਰ ਵੀ ਮੈਂ ਲਾਈਕ ਬੈਟਰ ਡੀਲ ਲਈ ਵੇਟ ਕਰ ਰਿਹਾ ਕਿ ਕੋਈ ਬੈਟਰ ਡੀਲ ਬਣ ਜਾਵੇ।
ਹਾਂ।
ਅ ਤੁਸੀਂ ਕਿੱਥੇ ਦੇਖ ਰਹੇ ਹੋ ਭਾਜੀ?
ਭਾਈ ਮੈਂ ਲੰਡਨ ਵਾਲੀ ਸਾਈਡ ਦੇਖ ਰਿਹਾ, ਲੰਡਨ ਲੰਡਨ ਏਰੀਆ ਬੇਸਿਕਲੀ।
ਲ- ਲੰਡਨ ਦੇ ਵਿੱਚ ਤਾਂ ਹੈਗੀਆਂ ਡੀਲਸ ਕਾਫੀ। ਮਾ ਵੀ ਅਹ, ਤੁਸੀਂ ਇੱਕ ਵਾਰੀ ਨਾ ਮਾਵੀ ਨੂੰ ਜ਼ਰੂਰ ਕੰਟੈਕਟ ਕਰ ਲਿਓ ਤੇ ਉਧਰ ਤਾਂ ਹੈਗੇ ਨੇ ਲੋਕ ਜਿਨ੍ਹਾਂ ਨੇ ਮਤਲਬ ਇਨਵੈਸਟਮੈਂਟ ਪ੍ਰਾਪਰਟੀਆਂ ਲੈ ਕੇ ਰੱਖੀਆਂ ਸੀ ਤੇ ਹੁਣ ਨਿਕਲਣਾ ਚਾਹੁੰਦੇ ਨੇ, ਰਾਈਟ?
ਕੋਈ ਨਹੀਂ ਭਾਜੀ, ਮੈਂ ਆਫਟਰ ਸ਼ੋਅ ਫਿਰ ਮੈਂ ਕਾਲ ਕਰਦਾ।
ਉੱਥੇ ਤਾਂ ਡੀਲਸ ਬਣ ਜਾਂਦੀਆਂ।
ਜੀ, ਔਰ ਕਾਫੀ ਪਾਵਰ ਆਫ ਸੇਲਸ ਵਗੈਰਾ ਵੀ ਆ ਰਹੀਆਂ ਨੇ ਭਾਜੀ, ਜੇ ਤੁਸੀਂ ਥੋੜਾ ਮੋਟਾ ਚੀਜ਼ਾਂ ਦੇ ਨਾਲ, ਥੋੜ੍ਹੀਆਂ ਜਿਹੀਆਂ ਹੈਕਟਿਕ ਹੁੰਦੀਆਂ ਨੇ, ਪਰ ਜੇ ਤੁਸੀਂ ਡੀਲ ਕਰ ਸਕਦੇ ਹੋ।
ਜੀ।
ਪਰ ਕਾਫੀ ਡੀਲਸ ਆ ਵੀ ਰਹੀਆਂ ਨੇ ਮਾਰਕੀਟ ਦੇ ਵਿੱਚ, ਪਰ ਉਹੀ ਹੈ ਵੀ ਤੁਹਾਨੂੰ ਧਿਆਨ ਜ਼ਰੂਰ ਰੱਖਣਾ ਪੈਂਦਾ ਵੀ ਕਿ ਕੀ ਉਹਦਾ ਪ੍ਰਾਈਸ ਰਿਹਾ ਵਾ, ਕੀ ਤੁਸੀਂ ਦੇਖ ਰਹੇ ਹੋ ਤੇ ਤੁਹਾਡੀ ਅਫੋਰਡੇਬਿਲਟੀ ਰੇਸ਼ੋ ਕਿੰਨੀ ਕੁ ਬਣਦੀ ਪਈ ਹੈ ਉਹ ਚੀਜ਼ ਨੂੰ ਲੈ ਕੇ ਨਾ।
ਹੂੰ। ਯਾ
ਭਾਈ ਤਾਂ ਤੁਹਾਨੂੰ ਲੱਗਦਾ ਨਹੀਂ ਕਿ ਲੈਟਸ ਸੇ ਕਿ ਇਹ ਸਾਲ ਦੇ ਐਂਡ ਤੱਕ ਇੱਕ ਹੋਰ ਰੇਟ ਕੱਟ ਆ ਗਿਆ ਤੇ ਉਹ ਤੋਂ ਬਾਅਦ ਫਿਰ ਜਿਹੜੀ ਮੰਥਲੀ ਇੰਸਟਾਲਮੈਂਟ ਹੋਣੀ ਹੈ ਤਾਂ ਰੈਂਟ ਨੂੰ ਬ੍ਰੇਕ ਇਵਨ ਕਰ ਸਕਦੀ ਹੈ, ਪਰ ਮੈਨੂੰ ਲੱਗਦਾ ਕਿ ਉਹ ਥੱਲੇ ਜਾਣੀ ਹੈ, ਫਿਰ ਥੋੜ੍ਹੀਆਂ ਹੋਰ ਮੁਸ਼ਕਲ ਹੋ ਜਾਣਾ ਕਿ prices ਥੋੜ੍ਹੀਆਂ stable ਹੋ ਜਾਣ।
ਪ੍ਰਾਈਸ stable ਹੋਣ ਦੇ ਚਾਂਸ ਤਾਂ ਹੈਗੇ ਨੇ, ਬਟ ਕੋਈ ਵਧਣ ਦੇ ਇੰਨੀ ਜ਼ਿਆਦਾ ਉਹ ਨਹੀਂ ਹੈਗੇ ਵੀ ਬਹੁਤ ਜ਼ਿਆਦਾ ਤੇਜ਼ੀ ਨਾਲ ਉੱਪਰ ਜ਼ਿਆਦਾ ਵਧਣ ਵੱਧ ਜਾਣਗੇ। ਠੀਕ ਹੈ।
ਹਾਂਜੀ ਭਾਜੀ, ਉਹਦੇ ਚਾਂਸ ਉਹ ਮੇ ਬੀ ਟੈਰਿਫ ਵਗੈਰਾ, ਟੈਰਿਫ ਵਾਲੇ ਹਟ ਜਾਂਦੇ ਤਾਂ ਸ਼ਾਇਦ ਮੇ ਬੀ ਉਸ ਚੀਜ਼ ਉਹ ਪਿਕ ਅਪ ਹੋ ਸਕਦੇ, ਬਟ ਉਹ ਤੋਂ ਇਲਾਵਾ ਤਾਂ ਕੋਈ ਹੋਰ ਸਿਨੈਰੀਓ ਤਾਂ ਹੈ।
ਹਾਂ। ਜਿ- ਜਿੱਦਾਂ ਨਾ ਨਾਰਮਲ ਰੀਅਲ ਸਟੇਟ 'ਚ ਇਦਾਂ ਹੀ ਹੁੰਦਾ, ਤੁਸੀਂ ਕਿਤੇ ਵੀ ਸਿਨੈਰੀਓ ਦੇਖ ਲਓ, ਆਪਣੇ ਲੈਟਸ ਸੇ ਆਪਣੇ ਪੰਜਾਬ ਦੇ ਵਿੱਚ ਪ੍ਰਾਪਰਟੀਆਂ ਉੱਪਰ ਗਈਆਂ ਸੀ ਬਹੁਤ ਦੋ ਹਜ਼ਾਰ ਛੇ ਸੱਤ ਤੱਕ ਰਾਈ, ਉਸ ਤੋਂ ਬਾਅਦ ਇੱਕਦਮ ਪ੍ਰਾਪਰਟੀਆਂ ਨੀਚੇ ਆਈਆਂ ਕਾਫੀ, ਫਿਰ ਗਿਰਾਵਟ ਹੁੰਦੀ ਰਹੀ ਤਿੰਨ ਚਾਰ ਸਾਲ। ਉਸ ਤੋਂ ਬਾਅਦ ਫਿਰ ਪੰਜ ਛੇ ਸਾਲ ਸਟੈਗਨੈਂਸੀ ਰਹੀ। ਜ਼ਮੀਨਾਂ ਦੇ ਰੇਟ ਰੂਟ ਪੰਦਰਾਂ ਵੀਹ ਲੱਖ ਦੇ ਵਿੱਚ ਹੀ ਰਹੇ ਨੇ ਕਾਫੀ ਕਾਫੀ ਪਿੰਡਾਂ ਪੁੰਡਾਂ ਦੇ ਵਿੱਚ, ਰਾਈਟ? ਮਤਲਬ ਉਹ ਉਹ ਕਾਫੀ ਰੇਂਜ ਲੰਬਾ ਟਾਈਮ ਰਿਹਾ। ਉਹ ਇਦਾਂ ਹੀ ਇੱਥੇ ਵੀ ਸਟੇਬਿਲਿਟੀ ਹੋ ਸਕਦੀ ਆ ਵੀ ਜਿਹੜੇ ਘਰ ਜਿਵੇਂ ਲੈਟਸ ਸੇ ਨੌਂ ਲੱਖ ਦਾ ਘਰ ਸੀਗਾ, ਉਹ ਛੇ ਸਾਢੇ ਛੇ ਲੱਖ ਦੀ ਰੇਂਜ 'ਚ ਆ ਕੇ ਸਟੇਬਲ ਹੋ ਜਾਣ, ਪ੍ਰਾਪਰਟੀ ਸ਼ਾਇਦ ਉੱਪਰ ਜ਼ਿਆਦਾ ਪ੍ਰਾਈਸ ਨਾ ਵਧੇ, ਤੇ ਉਹ ਜ਼ਰੂਰ ਟਾਈਮ ਲੱਗ ਸਕਦਾ ਉੱਥੇ। ਤੇ thank you ਭਾਜੀ, ਨੈਕਸਟ ਕਾਲ ਲੈ ਲੈਂਦੇ ਹਾਂ ਜੀ।
ਆਲਰਾਈਟ ਭਾਜੀ, thank you, thank you.
Thank you, thank you.
Thank you ਜੀ।